ਮੰਤਰੀ ਸਾਹਿਬ ਨੂੰ ਵੀ ਪਤਾ ਨਹੀਂ ਸੀਗਾ। ਉਹ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ 315 ਨਾਲ ਮਾਰਾਂਗੇ, 1 ਕਿਲੋਮੀਟਰ ਤੇ ਮਾਰ ਕਰਦੀ ਆ ਉਹ। ਜੇ ਖੁੰਝ ਗਿਆ ਤਾਂ ਅੱਗੇ ਬੰਦਾ ਖੜਾ ਹੋ ਗਿਆ, ਬੰਦਾ ਮਰ ਜੂ ਤੇ 302 ਦਾ ਪਰਚਾ ਹੋ ਜੂ। ਉਹਨਾਂ ਨੇ ਫੌਰੀ ਤੌਰ ਤੇ ਕਿਹਾ ਵੀ ਇਹਦੇ ਆਰਡਰ ਕਰੋ, ਉਵੇਂ ਹੀ 12 Bore ਨਾਲ ਤੁਸੀਂ ਮਾਰ ਸਕਦੇ ਹੋ। ਤਾਂ ਸੀਗਾ ਵੀ ਤੁਸੀਂ 12 Bore ਦੇ ਨਾਲ ਲਾਇਸੈਂਸ ਲੈ ਕੇ ਤੁਸੀਂ ਉਹਦਾ ਸ਼ਿਕਾਰ ਕਰ ਸਕਦੇ ਹੋ। ਇਹਨਾਂ ਨੂੰ ਸਲਾਹ ਦਿੰਦਾ ਅਫਸਰ, 1.5 ਸਾਲ ਤੋਂ ਇਹਨਾਂ ਨੇ ਨਵਾਂ ਚੇਂਜ ਕਰਤਾ ਬਈ ਤੁਸੀਂ 315 ਜਾਂ 303 ਨਾਲ ਹੀ ਇਹਦਾ ਸ਼ਿਕਾਰ ਕਰੋਗੇ। ਉਸ ਤੋਂ ਬਾਅਦ ਇਹਦਾ ਤੁਸੀਂ ਪੋਸਟਮਾਰਟਮ ਕਰਵਾ ਕੇ ਮਹਿਕਮੇ ਨੂੰ ਦੱਸੋਗੇ, ਫਿਰ ਇਹਦਾ ਪੋਸਟਮਾਰਟਮ ਕਰਵਾਓਗੇ, ਫਿਰ ਉਹਨੂੰ ਲਿਆ ਕੇ ਤੁਸੀਂ ਇਹਨੂੰ ਕਿਤੇ ਵਰਤ ਸਕਦੇ ਆ ਜਾਂ ਡਿਸਟਰਾਏ ਕਰ ਸਕਦੇ ਆ। ਕਹਿੰਦੇ ਆ ਜੀ ਇਹ ਤਾਂ ਤੇਰੇ ਖੇਤ 'ਚ ਨਹੀਂ ਸੀ, ਤੂੰ ਤਾਂ ਦੂਜੇ ਦੇ ਖੇਤ 'ਚ ਮਾਰਤਾ। ਬਈ ਕਲਸਟਰ ਬਣਾ ਦਿਓ, ਪਿੰਡ ਦਾ ਕੋਈ ਵੀ ਬੰਦਾ ਜਾਂ ਪਿੰਡ 'ਚ ਕੋਈ ਉਹ ਜਾਨਵਰ ਆਉਂਦਾ ਤਾਂ ਉਹ ਜਾਨਵਰ ਦਾ ਨੂੰ ਤੁਸੀਂ ਮਾਰ ਸਕਦਾ, ਕੋਈ ਇਹੋ ਜਿਹੀ ਪੋਸਟਮਾਰਟਮ ਨਹੀਂ ਕਰਾਉਣਾ, ਕੋਈ ਇਹ ਨਹੀਂ ਪ੍ਰਵਾਨਗੀ, ਸਿਰਫ ਲੈ ਲਓ ਸ਼ਿਕਾਰ ਦੀ। ਤੇ ਇਹ ਗੱਲਾਂ ਕਰਕੇ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਇਹ 315 ਨਾਲ ਤਾਂ ਪਹਿਲਾਂ ਹਰੇਕ ਬੰਦਾ ਨਿਸ਼ਾਨਾ ਨਹੀਂ ਲਾ ਸਕਦਾ। ਮੇਰੇ ਕੋਲ ਦੋ ਹੀ ਗੰਨਾਂ ਹੈਗੀਆਂ, 12 Bore ਵੀ ਹੈ, 315, ਮੇਰੇ ਤੋਂ ਤਾਂ ਅਜੇ ਤੱਕ ਨਿਸ਼ਾਨਾ ਨਹੀਂ ਲੱਗਿਆ। ਤੇ ਇਸ ਲਈ 12 Bore ਦੀ ਜਿਹੜੀ LG ਦੇ ਵਗੈਰਾ ਦਾ ਰੌਂਦ ਪਾ ਕੇ ਅਸੀਂ ਮਾਰਦੇ ਹਾਂ, ਉਹ ਜ਼ਿਆਦਾ ਇਫੈਕਟਿਵ ਹੈ ਇਹਦੇ ਨਾਲ। 315 ਵੀ ਜੇ ਲੱਤ ਜਾਂ ਉਹਦੇ ਕਿਤੇ ਲੱਗ ਗਈ, ਉਹ ਵੀ ਸਾਈਡ ਤੋਂ ਹੋ ਕੇ ਲੰਘ ਜੂ, ਫਿਰ ਵੀ ਜ਼ਖਮੀ ਹੋ ਜੂ। ਇਹ ਕੋਈ ਤੁਰਕ ਨਹੀਂ ਬਣਦਾ ਹੈਗਾ। 12 Bore ਹੀ ਸ਼ਿਕਾਰ ਲਈ ਜਿਹੜੀ ਮੰਨੀ ਗਈ ਤਾਂ ਬੈਟਰ। ਯੂਪੀ ਜਾਂ ਹੋਰ ਸਟੇਟਾਂ 'ਚ ਚੱਲ ਰਹੇ ਨੇ, ਗਾਂ ਦਾ ਮੀਟ ਚੱਲ ਰਿਹਾ। ਜਾਂ ਮੈਂ ਕਿਹਾ ਜੇ ਨਹੀਂ ਵੀ ਵੱਢਣੀ ਆ, ਤੁਸੀਂ ਵਾਹਗਾ ਬਾਰਡਰ ਰਾਹੀਂ ਇਹਨੂੰ ਪਾਕਿਸਤਾਨ ਇਹਦੇ ਪੈਸੇ ਵੱਟ ਲਓ, ਕਿਉਂਕਿ ਇਹ ਕਿਹੜਾ ਪੂਜਣਯੋਗ ਨੇ। ਜਿਹੜੀਆਂ ਪੂਜਣਯੋਗ ਚਿੱਟੀਆਂ ਗਾਵਾਂ ਨੇ, ਉਹਨਾਂ ਨੂੰ ਨਾ ਭੇਜੋ।
ਨੂੰ ਜੇਕਰ ਕੋਈ ਹੁਣ ਬਾਹਰ ਕੋਈ ਆਪਣੀਆਂ ਮੱਝਾਂ ਗਾਵਾਂ ਨੂੰ ਲੈ ਕੇ ਆਉਂਦਾ ਤਾਂ ਸੰਗਲ ਪਾ ਕੇ ਹੀ ਲੈ ਕੇ ਆਊਗਾ। ਜੇ ਬਗੈਰ ਸੰਗਲ ਪਾਏ ਕੋਈ ਗਾਂ ਜਾਂ ਮੱਝ ਵੇਖ ਲਈ ਤਾਂ ਉਸ ਦਾ ਕੋਈ ਚਲਾਨ ਕੱਟੇ ਜਾਊ?
ਉਹ ਕਹਿੰਦੇ ਸਖਤੀ ਅਸੀਂ ਹਦਾਇਤ ਕਰਦੇ ਹਾਂ, ਸਖਤੀ ਕਰਾਂਗੇ। ਅਸੀਂ ਤਾਂ ਕਿਹਾ ਵੀ ਸੰਬੰਧਿਤ ਥਾਣੇਦਾਰ SHO ਦੀ ਡਿਊਟੀ ਲਾਈ ਜਾਵੇ ਵੀ ਉਹ 'ਤੇ ਐਕਸ਼ਨ ਹੋਵੇ ਜੇ ਕੋਈ ਇਸ ਤਰ੍ਹਾਂ ਦੇ ਡੰਗਰ ਬਾਹਰ ਲਈ ਫਿਰਦਾ। ਸਾਰਿਆਂ ਨਾਲੋਂ ਵੱਧ ਜਿਹੜਾ ਐਕਸਪੋਰਟ ਮੀਟ ਕਰਦਾ ਉਹ ਇੰਡੀਆ ਕਰਦਾ, ਗਊ ਦਾ ਮੀਟ, ਗਾਂ ਦਾ ਮੀਟ। ਪਿੱਛੇ ਆ ਗਿਆ ਜੇ ਨਹੀਂ ਜੀ ਕੁੱਤੇ ਖੱਸੀ ਕਰਨੇ ਆ, ਉਹ ਕਿੰਨੇ ਕੁ ਕੁੱਤੇ ਕਿਹੜੇ ਖੱਸੀ ਕੀਤੇ ਨੇ, ਕਿਹੜੇ ਕਰ ਲਓਗੇ ਤੁਸੀਂ?
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਅੱਜ ਕਿਸਾਨ ਜਥੇਬੰਦੀਆਂ ਦੀ ਬੈਠਕ ਹੋਈ ਹੈ, ਜਿਸ ਦੇ ਵਿੱਚ ਕਈ ਅਹਿਮ ਮੁੱਦਿਆਂ ਨੂੰ ਵਿਚਾਰਿਆ ਗਿਆ ਹੈ ਔਰ ਉਸ ਸਭ ਦੇ ਵਿਚਕਾਰ ਇੱਕ ਅਵਾਰਾ ਪਸ਼ੂਆਂ ਦਾ ਮੁੱਦਾ ਹਰਿੰਦਰ ਲੱਖੋਵਾਲ ਉਹਨਾਂ ਦੇ ਵੱਲੋਂ ਚੁੱਕਿਆ ਗਿਆ, ਕਿਉਂਕਿ ਲਗਾਤਾਰ ਅਸੀਂ ਵੇਖਦੇ ਹਾਂ ਆਏ ਦਿਨ ਅਵਾਰਾ ਪਸ਼ੂਆਂ ਦੇ ਨਾਲ ਕਈ ਤਰੀਕੇ ਦੀਆਂ ਸਮੱਸਿਆਵਾਂ ਦੇ ਨਾਲ ਕਿਸਾਨਾਂ ਨੂੰ ਜੂਝਣਾ ਪੈ ਰਿਹਾ ਜਾਂ ਫਿਰ ਆਮ ਲੋਕਾਂ ਨੂੰ ਉਸ ਦਾ ਸ਼ਿਕਾਰ ਹੋਣਾ ਪੈ ਰਿਹਾ। ਹਰਿੰਦਰ ਸਿੰਘ ਲੱਖੋਵਾਲ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲੱਖੋਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਕਿਸਾਨਾਂ ਦੀ ਅੱਜ ਮੀਟਿੰਗ ਹੁੰਦੀ ਹੈ CM ਦੇ ਨਾਲ, ਪਹਿਲਾਂ ਤਾਂ ਮੀਟਿੰਗ ਦੱਸਿਓ ਕਿਵੇਂ ਰਹੀ, ਕਿਵੇਂ ਮੁੱਖ ਮੰਤਰੀ ਦੇ ਨਾਲ ਅੱਜ ਆਪਣੀਆਂ ਮੰਗਾਂ ਨੂੰ ਜਿਹੜੀ ਤੁਸੀਂ ਲੈ ਕੇ ਆਏ ਹੋਏ ਸੀਗੇ, ਕਿਵੇਂ ਦੀ ਤੁਹਾਡੀ ਉਹ ਵਾਰਤਾਲਾਪ ਰਹੀ?
ਮੀਟਿੰਗ ਚੰਗੇ ਮਾਹੌਲ 'ਚ ਹੋਈ ਆ। ਅਸੀਂ ਤਾਂ ਇਹਨੂੰ ਚੰਗਾ ਮੀਟਿੰਗ ਦਾ ਹਾਂ ਪੱਖੀ ਹੰਗਾਰਾ ਵੀ ਮੰਨਦੇ ਹਾਂ ਤੇ ਬੜੀਆਂ ਵਿਸਤਾਰਪੂਰਵਕ 18-20 ਮੰਗਾਂ ਜਿਹੜੀਆਂ 4 ਤਰੀਕ ਨੂੰ ਪਿਛਲੀ ਨੂੰ ਅਸੀਂ 4 ਦਸੰਬਰ ਨੂੰ ਇਹਨਾਂ ਨੂੰ ਭੇਜ ਦਿੱਤੀਆਂ ਸੀ, ਉਹਦੇ 'ਤੇ ਕੁਝ ਤਿਆਰੀ ਕਰਕੇ ਵੀ ਆਏ ਸੀ। ਇਹਨਾਂ ਦੇ ਅਫਸਰ ਵੀ ਸਾਰੇ ਇਹਨਾਂ ਨੇ ਸੱਦੇ ਹੋਏ ਸੀਗੇ ਮਹਿਕਮੇ, ਖੇਤੀਬਾੜੀ ਮੰਤਰੀ ਸਾਹਿਬ ਵੀ ਨਾਲ ਸੀਗੇ। ਤੇ ਉਹਦੇ 'ਤੇ ਇੱਕ ਤਾਂ ਇੱਕ ਸਬ ਕਮੇਟੀ ਬਣ ਗਈ ਆ ਵੀ ਜਿਹੜੀਆਂ ਸਾਨੂੰ ਹਫ਼ਤੇ 10 ਦਿਨ ਬਾਅਦ ਮੀਟਿੰਗ ਹੋਇਆ ਕਰੂ ਖੇਤੀਬਾੜੀ ਮੰਤਰੀ ਦੇ ਥੱਲੇ, ਤੇ ਉਹਦੇ 'ਚ 3-4 ਇਹਨਾਂ ਦੇ ਮੈਂਬਰ ਹੋਣਗੇ ਸਰਕਾਰੀ ਤੇ 5 ਮੈਂਬਰ ਜਿਹੜੇ SKM ਵੱਲੋਂ ਲਏ ਜਾਣਗੇ। ਕੋਈ ਜਿਹੜੀਆਂ ਮੁਸ਼ਕਲਾਂ ਹੋਣਗੀਆਂ ਜਾਂ ਕੁਛ ਪੇਚੀਦਗੀਆਂ ਹੋਣਗੀਆਂ, ਉਹ ਦੂਰ ਕਰਿਆ ਕਰਨਗੇ। 2 ਮਹੀਨੇ ਬਾਅਦ ਜਿਹੜੀ ਆ ਵੱਡੀ ਮੀਟਿੰਗ ਇਸ ਤਰ੍ਹਾਂ ਹੋਇਆ ਕਰੂਗੀ।
ਇਸ ਤੋਂ ਇਲਾਵਾ ਕਿਉਂਕਿ ਅਵਾਰਾ ਪਸ਼ੂਆਂ ਦਾ ਮੁੱਦਾ ਤੁਸੀਂ ਲਗਾਤਾਰ ਹੀ ਚੁੱਕਦੇ ਆਏ ਹੋ, ਅੱਜ ਦੀ ਗੱਲ ਨਹੀਂ ਹੈ, ਪਿਛਲੇ ਕਈ ਸਾਲਾਂ ਤੋਂ ਤੁਸੀਂ ਲਗਾਤਾਰ ਇਹੀ ਗੱਲ ਕਹਿ ਰਹੇ ਹੋ ਕਿ ਕੋਈ ਹੱਲ ਨਿਕਲਣਾ ਚਾਹੀਦਾ ਅਵਾਰਾ ਪਸ਼ੂਆਂ ਦਾ। ਕਿਸਾਨਾਂ ਨੂੰ ਤਾਂ ਜਿੱਥੇ ਨੁਕਸਾਨ ਹੁੰਦਾ ਹੀ ਹੁੰਦਾ, ਆਮ ਲੋਕਾਂ ਨੂੰ ਵੀ ਇਸ ਦਾ ਕਈ ਵਾਰ ਨੁਕਸਾਨ ਝੱਲਣਾ ਪੈਂਦਾ।
ਅਸੀਂ ਤਾਂ ਪਿਛਲੇ 8-10 ਸਾਲ ਤੋਂ ਹੀ, ਪਹਿਲਾਂ ਅਸੀਂ ਅਕਾਲੀ ਸਰਕਾਰ ਵੇਲੇ ਵੀ ਸਾਰੇ ਡੀਸੀਆਂ ਦੇ ਵਿੱਚ ਅਸੀਂ ਹਜ਼ਾਰਾਂ ਪਸ਼ੂ ਭਰ ਕੇ ਸਾਰੇ ਜ਼ਿਲ੍ਹਿਆਂ 'ਚ ਛੱਡੇ ਸੀ ਵੀ ਇਹਨਾਂ ਦਾ ਹੱਲ ਕਰੋ। ਫਿਰ ਅਸੀਂ ਕਾਂਗਰਸ ਸਰਕਾਰ ਆਈ, ਕੈਪਟਨ ਸਾਹਿਬ ਆਏ, ਉਹਨਾਂ ਨਾਲ ਮੀਟਿੰਗ ਕੀਤੀ, ਉਹ ਕਹਿੰਦੇ ਜੀ ਅਸੀਂ ਹੱਲ ਕਰਾਂਗੇ, ਪਰ ਕੋਈ ਹੱਲ ਨਾ ਕੀਤਾ। ਅਸੀਂ ਇਹ ਵੀ ਕਿਹਾ ਸੀਗਾ ਵੀ ਜਿਹੜਾ ਤੁਸੀਂ ਗਊ ਸੈੱਸ ਲੈਂਦੇ ਹੋ, ਉਹ ਸਾਨੂੰ ਸਾਡੀ ਜਥੇਬੰਦੀਆਂ ਨੂੰ ਦੇ ਦਿਓ, ਅਸੀਂ ਹੱਲ ਕਰ ਲੈਂਦੇ ਹਾਂ। ਤੁਸੀਂ ਇਹ ਖਾਈ ਜਾਂਦੇ ਹੋ ਪੈਸੇ ਸਰਕਾਰਾਂ ਜਿਹਦੇ ਲਈ ਲੈ ਰਹੇ ਹੋ, ਤੁਸੀਂ ਕੋਈ ਗੱਡੀ ਲੈਂਦੇ ਹੋ, ਹਰ ਚੀਜ਼ 'ਤੇ ਗਊ ਸੈੱਸ ਲੱਗ ਜਾਂਦਾ, ਤੇ ਹੱਲ ਇਹਨਾਂ ਦਾ ਕੋਈ ਕਰ ਨਹੀਂ ਰਹੇ, ਕਿੰਨੀਆਂ ਸਾਡੀਆਂ ਜਾਨਾਂ ਜਾ ਰਹੀਆਂ ਨੇ। ਫਿਰ ਉਹਨਾਂ ਨੇ ਕਿਹਾ 3 ਮਹੀਨੇ 'ਚ ਹੱਲ ਕਰਾਂਗੇ, ਪਰ ਉਹਨਾਂ ਤੋਂ ਵੀ ਕੋਈ ਹੱਲ ਨਹੀਂ ਹੋਇਆ ਇਹਨਾਂ ਦਾ। ਤੇ ਅਸੀਂ ਉਦੋਂ ਚੰਡੀਗੜ੍ਹ ਵੀ ਭਰ ਕੇ ਇਹਨਾਂ ਦੀ ਰਿਹਾਇਸ਼ 'ਤੇ ਵੀ ਅਸੀਂ ਡੰਗਰ ਲੈ ਕੇ ਆਏ ਸੀਗੇ, ਤੇ ਮੈਂ 100 ਟਰਾਲੀ ਭਰ ਕੇ ਲੈ ਕੇ ਆਇਆ ਸੀਗਾ। ਸਾਨੂੰ ਰਸਤੇ 'ਚ ਰੋਕ ਲਿਆ ਸੀ, ਫਿਰ ਵੀ ਅਸੀਂ 200-250 ਪਸ਼ੂ ਇਹਨਾਂ ਨੂੰ ਸੰਭਾਲ ਕੇ ਗਏ ਸੀਗੇ। ਤੇ ਫਿਰ ਇਹਨਾਂ ਨਾਲ ਵੀ ਮੀਟਿੰਗ ਹੋਈ ਸੀ, ਇਹਨਾਂ ਨੇ ਵੀ ਕਿਹਾ ਸੀ ਅਸੀਂ ਕੋਈ ਹੱਲ ਕਰਾਂਗੇ। ਅੱਜ ਬੜੀ ਡਿਟੇਲ 'ਚ ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਨੇ ਕਹਤਾ ਵੀ ਅਸੀਂ 2-4 ਜਗ੍ਹਾ ਇਹੋ ਜਿਹੀਆਂ ਪੰਜਾਬ ਦੇ ਵਿੱਚ ਲੱਭ ਲਈਆਂ ਨੇ, ਜਿੱਥੇ ਅਸੀਂ ਬੈਰੀਕੇਡਿੰਗ ਕਰਕੇ, ਤਾਰਾਂ ਕਰਕੇ, ਜਿਹੜੀਆਂ ਵੱਡੀਆਂ ਬੀੜਾਂ ਜੰਗਲ ਨੇ, ਉਹਨਾਂ 'ਚ ਅਸੀਂ ਜਿਹੜੇ ਇਹ ਪਸ਼ੂ ਛੱਡ ਦਾਂਗੇ। ਅਸੀਂ ਤਾਂ ਇਹ ਉਹਨਾਂ ਨੂੰ ਸਿੱਧੀ ਮੰਗ ਕੀਤੀ ਸੀ ਵੀ ਇਹ ਹੱਲ ਨਹੀਂ, ਤੁਸੀਂ ਇਹ 'ਚ ਵੀ ਫੇਲ ਹੋ ਜਾਣਾ, ਤੁਸੀਂ ਸਲਾਟਰ ਹਾਊਸ ਲਾਓ ਜਿਹੜੇ ਯੂਪੀ ਜਾਂ ਹੋਰ ਸਟੇਟਾਂ 'ਚ ਚੱਲ ਰਹੇ ਨੇ, ਗਾਂ ਦਾ ਮੀਟ ਚੱਲ ਰਿਹਾ। ਜਾਂ ਮੈਂ ਕਿਹਾ ਜੇ ਨਹੀਂ ਵੀ ਵੱਢਣੀਆਂ, ਤੁਸੀਂ ਵਾਹਗਾ ਬਾਰਡਰ ਰਾਹੀਂ ਇਹਨੂੰ ਪਾਕਿਸਤਾਨ ਇਹਦੇ ਪੈਸੇ ਵੱਟ ਲਓ, ਕਿਉਂਕਿ ਇਹ ਕਿਹੜਾ ਪੂਜਣਯੋਗ ਨੇ। ਜਿਹੜੀਆਂ ਪੂਜਣਯੋਗ ਚਿੱਟੀਆਂ ਗਾਵਾਂ ਨੇ, ਉਹਨਾਂ ਨੂੰ ਨਾ ਭੇਜੋ। ਤੇ ਇਹ ਗੱਲ ਤੇ ਪਰ ਉਹ ਗੱਲ ਤੇ ਨਹੀਂ ਆਏ, ਕਹਿੰਦੇ ਅਸੀਂ ਇਹਦਾ ਇੰਤਜ਼ਾਮ 3 ਮਹੀਨਿਆਂ 'ਚ ਮਾਰਚ ਤੱਕ ਅਸੀਂ ਇਹਨਾਂ ਦਾ ਕਰਾਂਗੇ। ਦੂਸਰਾ ਗੱਲ ਸੀ ਫਿਰ ਅਵਾਰਾ ਤੋਂ ਅੱਗੇ ਸੀਗੀ ਜਿਹੜੀ ਗੱਲ ਪਾਲਤੂਆਂ ਦੀ, ਜਿਹੜਾ ਅੱਜ ਝੁੰਡਾਂ ਦੇ ਝੁੰਡ ਤੁਸੀਂ ਸ਼ਹਿਰਾਂ 'ਚ ਦੇਖੋ ਲੋਕ ਲਈ ਫਿਰਦੇ ਨੇ, ਤੇ ਕੁੱਤੇ ਵੀ ਲੋਕ ਸ਼ੌਂਕ ਨੂੰ ਰੱਖਦੇ ਆ, ਪਰ ਉਹ ਲੋਕਾਂ ਨੂੰ ਵੱਢਦੇ ਆ। ਅਸੀਂ ਕਿਹਾ ਵੀ ਇਹ ਕਾਨੂੰਨ ਆ ਵੀ ਤੁਸੀਂ ਕੋਈ ਵੀ ਪਾਲਤੂ ਜਾਨਵਰ ਨੂੰ ਬਿਨਾਂ ਰੱਸੀ ਜਾਂ ਬਿਨਾਂ ਸੰਗਲੀ ਦੇ ਤੁਸੀਂ ਬਾਹਰ ਨਹੀਂ ਕੱਢ ਸਕਦੇ। ਉਹ ਉਹਨਾਂ ਨੂੰ ਅਸੀਂ ਕਰਵਾਤਾ ਵੀ ਤੁਸੀਂ ਸਖਤ ਹਦਾਇਤਾਂ ਕਰੋ ਪ੍ਰਸ਼ਾਸਨ ਨੂੰ ਵੀ ਜਿਹੜਾ ਵੀ ਬਿਨਾਂ ਸੰਗਲ ਜਾਂ ਬਿਨਾਂ ਰੱਸੇ ਤੋਂ ਪਾਲਤੂ ਜਾਨਵਰ ਨੂੰ ਬਾਹਰ ਲੈ ਕੇ ਆਊ, ਉਸ 'ਤੇ ਕਾਨੂੰਨੀ ਕਾਰਵਾਈ ਕਰਾਂਗੇ।
ਤਾਂ ਇਸ ਦੇ ਉੱਤੇ ਕੀ ਉਹਨਾਂ ਨੇ ਸਹਿਮਤੀ ਜਤਾਈ ਕਿ ਡੰਗਰਾਂ ਨੂੰ ਜੇਕਰ ਕੋਈ ਹੁਣ ਬਾਹਰ ਕੋਈ ਆਪਣੀਆਂ ਮੱਝਾਂ ਗਾਵਾਂ ਨੂੰ ਲੈ ਕੇ ਆਉਂਦਾ ਤਾਂ ਸੰਗਲ ਪਾ ਕੇ ਹੀ ਲੈ ਕੇ ਆਊਗਾ, ਜੇ ਬਗੈਰ ਸੰਗਲ ਪਾਏ ਕੋਈ ਗਾਂ ਜਾਂ ਮੱਝ ਵੇਖ ਲਈ ਤਾਂ ਉਸ ਦਾ ਕੋਈ ਚਲਾਨ ਕੱਟਿਆ ਜਾਊਗਾ?
ਹਾਂ, ਉਹ ਕਹਿੰਦੇ ਸਖਤੀ ਅਸੀਂ ਹਦਾਇਤ ਕਰਦੇ ਹਾਂ, ਸਖਤੀ ਕਰਾਂਗੇ। ਅਸੀਂ ਤਾਂ ਕਿਹਾ ਵੀ ਸੰਬੰਧਿਤ ਥਾਣੇਦਾਰ SHO ਦੀ ਡਿਊਟੀ ਲਾਈ ਜਾਵੇ ਵੀ ਉਹ 'ਤੇ ਐਕਸ਼ਨ ਹੋਵੇ ਜੇ ਕੋਈ ਇਸ ਤਰ੍ਹਾਂ ਦੇ ਡੰਗਰ ਬਾਹਰ ਲਈ ਫਿਰਦਾ। ਉਹਨਾਂ ਵੱਡੇ ਐਕਸੀਡੈਂਟ, ਵੱਡੀਆਂ ਸੜਕਾਂ ਖਰਾਬ। ਮੈਂ ਕਿਹਾ ਕਿੰਨੇ ਆਪਾਂ ਦਰਖਤ ਲਾਉਂਦੇ ਹਾਂ, ਤੁਸੀਂ ਪਿਛਲੇ 5-7 ਸਾਲਾਂ ਦਾ ਕਢਾ ਕੇ ਦੇਖ ਲਓ, 10 ਲੱਖ ਦਰਖਤ ਲਾਤਾ ਜੀ, 20 ਲੱਖ, ਹੁਣ ਤਾਂ ਕਰੋੜਾਂ ਦਰਖਤ, ਉਹ ਕਿੱਧਰ ਗਏ ਨੇ?
2 ਦਿਨ ਪਹਿਲਾਂ ਦੀ ਗੱਲ ਕਰ ਲਈ ਆਪਾਂ, ਉਹ ਮੁੰਡੇ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਤੁਸੀਂ ਵੀ ਖਬਰ ਦੇਖੀ ਹੋਊਗੀ, ਮੁਕਤਸਰ ਦਾ ਮੁੰਡਾ ਸੀਗਾ ਉਹ, 2 ਦਿਨ ਹੀ ਹੋਏ ਸੀ ਜੀ ਵਿਆਹ ਹੋਏ ਨੂੰ, ਅੱਗੇ ਡੰਗਰ ਆ ਗਏ, ਉਹਦੀ ਗੱਡੀ ਕੈਂਟਰ ਦੇ ਵਿੱਚ ਵੱਜੀ, ਉਹਦੀ ਉੱਥੇ ਮੌਕੇ ਹੀ ਮੌਤ ਹੋ ਗਈ।
ਬਹੁਤ ਮੌਤਾਂ, ਕਿਉਂਕਿ ਰਾਤ ਨੂੰ ਤਾਂ ਦਿਸਦੇ ਹੀ ਨਹੀਂ ਹੈਗੇ। ਹੁਣ ਧੁੰਦਾਂ ਦਾ ਸਮਾਂ ਆ ਗਿਆ, ਇਹ ਕਾਲੇ ਰੰਗ ਦੇ ਹੈਗੇ ਨੇ, ਸੜਕਾਂ 'ਤੇ ਬੈਠੇ ਰਹਿੰਦੇ ਆ।
ਤੇ ਉਹਦੇ ਲਈ ਵੱਡਾ ਇੱਕ ਸਾਡਾ ਜਿਹੜਾ, ਕਿਉਂਕਿ ਤੂੰ ਸਾਡੇ ਖੇਤਾਂ 'ਚ ਵੀ, ਖੇਤਾਂ 'ਚ ਰਾਤ ਨੂੰ ਅਸੀਂ ਦਿਨੇ ਕੰਮ ਕਰਦੇ ਹਾਂ, ਰਾਤ ਨੂੰ ਉੱਥੇ ਇਹਨਾਂ ਦੇ ਇਲਾਕਿਆਂ ਦੇ ਵਿੱਚ ਮੈਂ ਮਾਨ ਸਾਹਿਬ ਨੂੰ ਦੱਸਿਆ ਸੀ, ਉਹ ਕਹਿੰਦੇ ਹਾਂ ਸਾਡੇ ਵੀ ਘੋੜੇ ਵਾਲੇ ਰੱਖੇ ਹੋਏ ਆ ਬੰਦੇ, ਉਹ ਇੱਕ ਖੇਤ 'ਚੋਂ ਕੱਢ ਕੇ ਦੂਜੇ ਪਿੰਡ ਭਜਾ ਦਿੰਦੇ ਆ, ਦੂਜੇ ਪਿੰਡ ਵਾਲੇ ਤੀਜੇ ਪਿੰਡ ਭਜਾ ਦਿੰਦੇ ਆ। ਇਸ ਤਰ੍ਹਾਂ ਹੀ ਰੋਜ਼ ਹੋਈ ਜਾ ਰਿਹਾ। ਪਰ ਜਿੰਨਾ ਚਿਰ ਇਹਦਾ ਪੱਕਾ ਹੱਲ ਤਾਂ ਸਲਾਟਰ ਹਾਊਸ ਆ। ਚਲੋ ਦੇਖਦੇ ਹਾਂ ਇਹ ਟੈਂਪਰੇਰੀ ਹੱਲ ਲਈ।
ਸਲਾਟਰ ਹਾਊਸ ਦੇ ਉੱਤੇ ਵੀ ਹਮੇਸ਼ਾ ਧਾਰਮਿਕ ਭਾਵਨਾਵਾਂ ਦੀਆਂ ਗੱਲਾਂ ਚੱਲ ਜਾਂਦੀਆਂ ਨੇ। ਉਹ ਕਹਿੰਦੇ ਨੇ ਕਿ ਸਾਡੀ ਆਸਥਾ ਜੁੜੀ ਹੋਈ ਹੈ ਇਹਨਾਂ ਦੇ ਨਾਲ, ਅਸੀਂ ਕਿਵੇਂ ਸਲਾਟਰ ਹਾਊਸ ਦੇ ਵਿੱਚ ਇਹ ਚੀਜ਼ਾਂ ਨੂੰ ਕਰ ਦਈਏ, ਔਰ ਇਸ ਦੇ ਉੱਤੇ ਫਿਰ ਇੱਕ ਡਿਬੇਟ ਜਿਹੜੀ ਹੈਗੀ ਉਹ ਸ਼ੁਰੂ ਹੋ ਜਾਂਦੀ ਹੈ। ਵਿਧਾਨ ਸਭਾ 'ਚ ਵੀ ਬੜੀ ਡਿਬੇਟ ਹੋਈ ਸੀ ਇਸ ਦੇ ਉੱਤੇ।
ਯੂਪੀ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਦੇ ਸਲਾਟਰ ਹਾਊਸ ਜ਼ਿਆਦਾ ਨੇ, ਜਿਹੜੇ ਡਿਬੇਟਾਂ ਕਰਦੇ, ਸਾਰਿਆਂ ਨਾਲੋਂ ਵੱਧ ਜਿਹੜਾ ਐਕਸਪੋਰਟ ਮੀਟ ਕਰਦਾ ਉਹ ਇੰਡੀਆ ਕਰਦਾ ਗਊ ਦਾ ਮੀਟ, ਗਾਂ ਦਾ ਮੀਟ, ਕਿਉਂਕਿ ਇਹ ਗਾਂ ਤਾਂ ਅਸਲ ਸਾਡੀ ਹੈ ਹੀ ਨਹੀਂ ਪੂਜਣ ਯੋਗ, ਇਹ ਤਾਂ ਬਾਹਰੋਂ ਬਰੀਡ ਆਈ ਹੋਈ ਆ। ਚਲੋ ਅਸੀਂ ਕਹਿੰਦੇ ਗਾਂ ਵੀ ਪੂਜਣ ਯੋਗ ਆ, ਸਾਨ੍ਹ ਜਿਹੜੇ ਰੋਜ਼ ਤੁਸੀਂ ਐਕਸੀਡੈਂਟ ਤਾਂ ਵੱਖਰੀ ਗੱਲ, ਉਹ ਬੰਦਿਆਂ ਨੂੰ ਮਾਰਦੇ ਆ, ਢੁੱਠਾਂ ਮਾਰਦੇ ਆ। ਗੱਡੀ ਦੇਖੋ ਤੁਸੀਂ ਕਿੱਡੀ ਕਿੱਡੀਆਂ ਵੀਡੀਓ ਆਈਆਂ ਨੇ, ਗੱਡੀਆਂ ਉਲਟਾ ਦਿੱਤੀਆਂ ਨੇ ਉਹਨਾਂ ਨੇ, ਤੇ ਜਿੱਥੇ ਕਿਤੇ ਇਕੱਲਾ ਇਕੱਲਾ ਬੰਦਾ ਉਹਨਾਂ ਨੂੰ ਮਾਰ ਰਹੇ ਆ। ਵੀ ਉਹਨਾਂ ਦਾ ਪਹਿਲਾਂ ਹੱਲ ਕਰ ਲਓ। ਫਿਰ ਕੁੱਤੇ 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 ਤਾਂ ਨਹੀਂ ਪੂਜਦੇ, ਕੁੱਤੇ ਕਈ ਨਾਗਾਲੈਂਡ 'ਚ ਵਗੈਰਾ 'ਚ ਖਾਂਦੇ ਆ, ਉੱਧਰ ਨੂੰ ਸਭ ਭੇਜ ਦਿਓ ਤੁਸੀਂ ਗੱਡੀ ਭਰ ਕੇ। ਤੇ ਪਿੱਛੇ ਆ ਗਿਆ ਜੇ ਨਹੀਂ ਜੀ ਕੁੱਤੇ ਖੱਸੀ ਕਰਨੇ ਆ, ਉਹ ਕਿੰਨੇ ਕੁ ਕੁੱਤੇ ਕਿਹੜੇ ਖੱਸੀ ਕੀਤੇ ਨੇ, ਕਿਹੜੇ ਕਰ ਲਓਗੇ ਤੁਸੀਂ? ਇਹ ਵੀ ਐਵੇਂ ਫੇਲ ਹੋਈਆਂ ਨੇ ਗੱਲਾਂ। ਤੇ ਇਹਨਾਂ ਨੂੰ ਵੀ ਜਿੱਥੇ ਲੋਕ ਖਾਂਦੇ ਆ ਕੁੱਤੇ, ਜਿੱਥੇ ਡਿਮਾਂਡ ਆ, ਉੱਥੇ ਗੱਡੀਆਂ ਭਰ ਕੇ ਇਹਨਾਂ ਨੂੰ ਵਪਾਰ ਕਰ ਲੈਣਾ ਚਾਹੀਦਾ, ਉਹਨਾਂ ਨੂੰ ਵੇਚ ਦੇਣੇ।
ਲੱਖੋਵਾਲ ਸਾਹਿਬ, ਹਾਲਾਂਕਿ ਕੁਝ ਕੁ ਸਾਲ ਪਹਿਲਾਂ ਹੀ ਇੱਕ ਇਹ ਆਰਡਰ ਜਾਰੀ ਕੀਤਾ ਗਿਆ ਸੀਗਾ ਕਿ ਜੇ ਖੇਤਾਂ ਦੇ ਵਿੱਚ ਜੰਗਲੀ ਸੂਰ ਆ ਜਾਂਦੇ ਨੇ ਜਾਂ ਕੋਈ ਇਹੋ ਜਿਹਾ ਜੰਗਲੀ ਜਾਨਵਰ ਆ ਜਾਂਦਾ ਤਾਂ ਉਸ ਦਾ 12 Bore ਦੇ ਨਾਲ ਨਹੀਂ, ਕਹਿੰਦੇ 315 Bore ਦੇ ਨਾਲ ਹੀ ਜਿਹੜਾ ਹੈ ਉਹਦਾ ਸ਼ਿਕਾਰ ਕੀਤਾ ਜਾਵੇ ਜਾਂ ਉਹਨੂੰ ਮਾਰਿਆ ਜਾਵੇ। ਇਸ ਨੂੰ ਲੈ ਕੇ ਅੱਜ ਕੋਈ ਚਰਚਾ ਹੋਈ ਹੈ? ਕਿਉਂਕਿ ਲਾਇਸੈਂਸ ਵੀ ਜਿਹੜੇ ਸੀਗੇ, ਦੱਸਿਆ ਜਾ ਰਿਹਾ ਸੀ ਕਿ 12 Bore ਦੇ ਨਵੇਂ ਬਣਾਉਣੇ ਬੰਦ ਕਰ ਦਿੱਤੇ ਸੀਗੇ, 315 ਦੇ ਹੀ ਜਾਂ ਕੁਛ ਇਹੋ ਜਿਹੀ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਕੀਤੀਆਂ ਜਾ ਰਹੀਆਂ ਸੀ। ਇਸ ਨੂੰ ਲੈ ਕੇ ਅੱਜ ਸੀਐਮ ਨਾਲ ਕੀ ਗੱਲਬਾਤ ਹੋਈ?
ਹਾਂ, ਜੰਗਲੀ ਜਿਹੜਾ ਸੂਰਾਂ ਦਾ, ਜੰਗਲੀ ਜਾਨਵਰ ਰੋਜ਼ ਵਗੈਰਾ ਨੇ, ਉਹ ਸਾਡੇ ਜਿਹੜਾ ਇੱਧਰ ਏਰੀਏ ਦੇ ਵਿੱਚ ਜਿਹੜੇ ਦਰਿਆ ਦੇ ਨਾਲ ਏਰੀਏ ਪੈਂਦੇ ਨੇ, ਕੰਢੀ ਏਰੀਏ ਪੈਂਦੇ, ਉਹਨਾਂ 'ਚ ਬਹੁਤ ਵੱਡਾ ਨੁਕਸਾਨ ਅੱਜ ਕੱਲ੍ਹ ਆਲੂ ਦਾ, ਮੱਕੀ ਤਾਂ ਛੱਡਦੇ ਹੀ ਨਹੀਂ, ਗੰਨਾ ਨਹੀਂ ਛੱਡਦੇ ਹੈਗੇ। ਅਤੇ ਉਹ 'ਚ ਬਥੇਰੀਆਂ ਤਾਰਾਂ ਲਾ ਲਾ ਦੇਖਦੀਆਂ, ਪਰਵਾਹ ਹੀ ਨਹੀਂ ਕਰਦੇ ਹੈਗੇ, ਕਰੰਟ ਲਾ ਲਾ ਦੇਖ ਲਏ। ਅਤੇ ਉਹਦੇ ਲਈ ਬੜੀ ਪਹਿਲਾਂ ਸੀਗਾ ਵੀ ਤੁਸੀਂ 12 Bore ਦੇ ਨਾਲ ਲਾਇਸੈਂਸ ਲੈ ਕੇ ਤੁਸੀਂ ਉਹਦਾ ਸ਼ਿਕਾਰ ਕਰ ਸਕਦੇ ਹੋ ਉਹ ਦਿਨਾਂ 'ਚ। ਅਤੇ ਹੁਣ ਇਹਨਾਂ ਨੇ ਪਤਾ ਨਹੀਂ ਕਿਹੜੇ ਇਹਨਾਂ ਨੂੰ ਸਲਾਹ ਦਿੰਦਾ ਅਫਸਰ, 1.5 ਸਾਲ ਤੋਂ ਇਹਨਾਂ ਨੇ ਨਵਾਂ ਚੇਂਜ ਕਰਤਾ ਬਈ ਤੁਸੀਂ 315 ਜਾਂ 303 ਨਾਲ ਹੀ ਇਹਦਾ ਸ਼ਿਕਾਰ ਕਰੋਗੇ, ਉਸ ਤੋਂ ਬਾਅਦ ਇਹਦਾ ਤੁਸੀਂ ਪੋਸਟਮਾਰਟਮ ਕਰਵਾ ਕੇ ਮਹਿਕਮੇ ਨੂੰ ਦੱਸੋਗੇ, ਫਿਰ ਇਹਦਾ ਪੋਸਟਮਾਰਟਮ ਕਰਵਾਓਗੇ, ਫਿਰ ਉਹਨੂੰ ਲਿਆ ਕੇ ਤੁਸੀਂ ਇਹਨੂੰ ਕਿਤੇ ਵਰਤ ਸਕਦੇ ਆ ਜਾਂ ਡਿਸਟਰਾਏ ਕਰ ਸਕਦੇ ਆ। ਇੰਨਾ ਕੌਣ ਕਰਦਾ, ਕੌਣ ਉਹਨੂੰ ਲਈ ਫਿਰ 2-3 ਕੁਆਂਟਲ ਦਾ ਚੱਕੇ ਉਹਨੂੰ ਪੋਸਟਮਾਰਟਮ ਕਰਾਵੇ? ਅਤੇ ਪਤਾ ਨਹੀਂ ਇਹੋ ਜਿਹੀਆਂ ਗੱਲਾਂ ਸੀ। ਉਹ ਅੱਜ ਅਸੀਂ ਇਹਨਾਂ ਨੂੰ ਗੱਲਾਂ ਦੱਸੀਆਂ ਤਾਂ ਇਹਨਾਂ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਨਹੀਂ ਸੀਗਾ। ਉਹ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ 315 ਨਾਲ ਮਾਰਾਂਗੇ, 1 ਕਿਲੋਮੀਟਰ 'ਤੇ ਮਾਰ ਕਰਦੀ ਆ ਉਹ, ਜੇ ਖੁੰਝ ਗਿਆ ਤਾਂ ਅੱਗੇ ਬੰਦਾ ਖੜ੍ਹਾ ਹੋ ਗਿਆ, ਬੰਦਾ ਮਰ ਜੂ।
ਤੇ 302 ਦਾ ਪਰਚਾ ਹੋ ਜੂ। ਤੇ ਉਹ ਉਹਨਾਂ ਨੇ ਫੌਰੀ ਤੌਰ ਤੇ ਕਿਹਾ ਵੀ ਇਹਦੇ ਆਰਡਰ ਕਰੋ, ਉਵੇਂ ਹੀ 12 Bore ਨਾਲ ਤੁਸੀਂ ਮਾਰ ਸਕਦੇ ਹੋ। ਤੇ ਇਵੇਂ ਹੀ 12 Bore ਸਾਡੇ ਕੋਲ ਹੈਗੀਆਂ ਪਿੰਡਾਂ 'ਚ। ਅਸੀਂ ਕਿਹਾ ਇਹ ਨਾ ਕਰੋ ਵੀ ਉਹ ਬੰਦੇ ਦੇ ਖੇਤ 'ਚ ਆ ਗਿਆ ਵੀ ਉਹਦੇ ਹੀ 12 Bore ਨਾਲ ਹੀ ਮਰਨਾ। ਮੁੜ ਕੇ ਇਹ ਵੀ ਕਹਿੰਦੇ ਆ ਜੀ ਇਹ ਤਾਂ ਤੇਰੇ ਖੇਤ 'ਚ ਨਹੀਂ ਸੀ, ਤੂੰ ਤਾਂ ਦੂਜੇ ਦੇ ਖੇਤ 'ਚ ਮਾਰਤਾ। ਵੀ ਕਲਸਟਰ ਬਣਾ ਦਿਓ, ਪਿੰਡ ਦਾ ਕੋਈ ਵੀ ਬੰਦਾ ਜਾਂ ਪਿੰਡ 'ਚ ਕੋਈ ਉਹ ਜਾਨਵਰ ਆਉਂਦਾ ਤਾਂ ਉਹ ਜਾਨਵਰ ਦਾ ਨੂੰ ਤੁਸੀਂ ਮਾਰ ਸਕਦਾ, ਕੋਈ ਇਹੋ ਜਿਹੀ ਪੋਸਟਮਾਰਟਮ ਨਹੀਂ ਕਰਾਉਣਾ, ਕੋਈ ਇਸ ਨਹੀਂ ਪ੍ਰਵਾਨਗੀ ਸਿਰਫ ਲੈ ਲਓ ਸ਼ਿਕਾਰ ਦੀ। ਤੇ ਇਹ ਗੱਲਾਂ ਕਰਕੇ ਆਏ, ਉਹਨਾਂ ਨੇ ਐਲਾਨ ਕਰ ਦਿੱਤਾ ਵੀ ਇਹ।
ਯਾਨੀ ਹੁਣ ਮੰਨ ਕੇ ਚੱਲੀਏ ਕਿਸਾਨ ਸ਼ਿਕਾਰ ਕਰ ਸਕਿਆ ਕਰਨਗੇ, ਜੇਕਰ ਕੋਈ ਸੂਰ ਆ, ਜੰਗਲੀ ਸੂਰ ਉਹਨਾਂ ਦੇ ਖੇਤਾਂ 'ਚ ਆ ਜਾਂਦਾ ਹੈ, ਕੋਈ ਇਹੋ ਜਿਹਾ ਜਾਨਵਰ ਆ ਜਾਂਦਾ ਤਾਂ ਉਸ ਦਾ ਸ਼ਿਕਾਰ ਹੋਊਗਾ ਔਰ ਕਿਸੇ ਵੀ ਕਲਸਟਰ ਦੇ ਵਿੱਚੋਂ ਕੋਈ ਵੀ ਵਿਅਕਤੀ ਕਿਸੇ ਵੀ ਬੰਦੂਕ ਦੇ ਨਾਲ ਉਹ ਸ਼ਿਕਾਰ ਕਰ ਸਕਦਾ।
ਹਾਂ, ਬਕਾਇਦਾ ਅੱਜ ਉਹਨਾਂ ਨੇ ਐਲਾਨ ਕਰ ਦਿੱਤਾ ਤੇ ਬਾਕੀ ਥੋੜ੍ਹੇ ਦਿਨਾਂ ਦੇ ਵਿੱਚ ਇਹ ਹੁਕਮ ਆ ਜਾਣਗੇ।
ਕਿਉਂਕਿ ਪਹਿਲਾਂ ਇਹ ਇੱਕ ਚਰਚਾ ਸੀ ਨਾ, ਕਹਿੰਦੇ ਸੀ ਕਿ ਜੇ 12 Bore ਦੇ ਨਾਲ ਸ਼ਿਕਾਰ ਕਰਦੇ ਆ ਤਾਂ ਕਹਿੰਦੇ ਉਹ ਮਰਦਾ ਨਹੀਂ ਹੈ, ਤੜਫਣ ਲੱਗ ਜਾਂਦਾ ਹੈ, ਉਹਦੀ ਮੌਤ ਨਹੀਂ ਹੁੰਦੀ, ਤਾਂ 315 ਨਾਲ ਕਹਿੰਦੇ ਮਾਰੋ ਤਾਂ ਸਿੱਧੇ ਇੱਕ ਵਾਰ ਜਿਹੜਾ ਜਾਨਵਰ ਹੈ, ਪਸ਼ੂ ਹੈ, ਉਹਦੀ ਮੌਤ ਹੋ ਜਾਏਗੀ।
ਨਹੀਂ, ਇਹ ਵੀ ਗਲਤ ਆ। 315 ਨਾਲ ਤਾਂ ਪਹਿਲਾਂ ਹਰੇਕ ਬੰਦਾ ਨਿਸ਼ਾਨਾ ਨਹੀਂ ਲਾ ਸਕਦਾ। ਮੇਰੇ ਕੋਲ ਦੋ ਹੀ ਗੰਨਾਂ ਹੈਗੀਆਂ, 12 Bore ਵੀ ਹੈ, 315, ਮੇਰੇ ਤੋਂ ਤਾਂ ਅਜੇ ਤੱਕ ਨਿਸ਼ਾਨਾ ਨਹੀਂ ਲੱਗਿਆ। ਤੇ ਇਸ ਲਈ 12 Bore ਦੀ ਜਿਹੜੀ LG ਦੇ ਵਗੈਰਾ ਦਾ ਰੌਂਦ ਪਾ ਕੇ ਅਸੀਂ ਮਾਰਦੇ ਹਾਂ, ਉਹ ਜ਼ਿਆਦਾ ਇਫੈਕਟਿਵ ਹੈ ਇਹਦੇ ਨਾਲ। 315 ਵੀ ਜੇ ਲੱਤ ਜਾਂ ਉਹਦੇ ਕਿਤੇ ਲੱਗ ਗਈ, ਉਹ ਵੀ ਸਾਈਡ ਤੋਂ ਹੋ ਕੇ ਲੰਘ ਜੂ, ਫਿਰ ਵੀ ਜ਼ਖਮੀ ਹੋ ਜੂ। ਇਹ ਕੋਈ ਤੁਰਕ ਨਹੀਂ ਬਣਦਾ ਹੈਗਾ। 12 Bore ਹੀ ਸ਼ਿਕਾਰ ਲਈ ਜਿਹੜੀ ਮੰਨੀ ਗਈ ਆ ਤਾਂ ਬੈਟਰ ਆ।
ਤਾਂ ਹੁਣ ਕੋਈ ਵੀ ਇਸ ਦੇ ਉੱਤੇ ਰੁਕਾਵਟ ਨਹੀਂ ਹੋਊਗੀ, ਨਾ ਹੀ ਕੋਈ ਪਰਚਾ ਪਊਗਾ, ਨਾ ਹੀ ਕੋਈ ਇਹੋ ਜਿਹੀ ਗੱਲ ਹੋਊਗੀ, ਕਿਉਂਕਿ ਕਈ ਲੋਕੀ ਇਹਦਾ ਗਲਤ ਇਸਤੇਮਾਲ ਵੀ, ਫਿਰ ਇਹ ਹਵਾਲਾ ਜਿਹੜਾ ਸੀਗਾ ਉਹ DFO ਦੇ ਵੱਲੋਂ, ਫੋਰੈਸਟ ਡਿਪਾਰਟਮੈਂਟ ਦੇ ਵੱਲੋਂ ਦਿੱਤਾ ਜਾਂਦਾ ਸੀਗਾ ਕਿ ਕਈ ਇਸ ਦਾ ਗਲਤ ਇਸਤੇਮਾਲ ਵੀ ਕਰ ਲੈਂਦੇ ਆ, ਉਸ ਦੇ ਆੜ ਦੇ ਵਿੱਚ ਹੋਰ ਜੀਵ ਜੰਤੂ ਜਿਹੜੇ ਜਿਵੇਂ ਕਿ ਆਪਣਾ ਹਿਰਨ ਦਾ ਸ਼ਿਕਾਰ, ਇਹੋ ਜਿਹਾ ਸ਼ਿਕਾਰ ਜਿਹੜਾ ਹੈ ਕਹਿੰਦੇ ਉਹ ਕਰਨਾ ਸ਼ੁਰੂ ਕਰ ਦਿੰਦੇ।
ਨਹੀਂ, ਅਸੀਂ ਤਾਂ ਜੰਗਲੀ ਜਿਹੜੇ ਸੂਰ ਤੇ ਰੋਜ਼ ਜਿਹੜੇ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਂਦੇ ਆ, ਉਹਨਾਂ ਦੇ ਸ਼ਿਕਾਰ ਦੀ ਅਸੀਂ ਗੱਲ ਕਰਦੇ ਹਾਂ। ਹਿਰਨ ਜਾਂ ਜਿਹੜਾ ਚੀਜ਼ ਬੈਨ ਆ, ਉਹਨਾਂ ਦੇ ਸ਼ਿਕਾਰ ਦੀ ਨਹੀਂ ਅਸੀਂ ਪ੍ਰੋੜਤਾ ਕਰਦੇ।
ਤਾਂ ਇਸ ਤੋਂ ਇਲਾਵਾ ਕੁਝ ਹੋਰ ਇਹੋ ਜਿਹੀ ਅਹਿਮ ਗੱਲ ਜਿਹੜੀ ਤੁਹਾਡੀ CM ਦੇ ਨਾਲ ਹੋਈ ਹੋਵੇ?
ਇੱਕ ਵੱਡੀ ਸਮੱਸਿਆ ਸੀਗੀ ਸਾਨੂੰ ਕਰਜ਼ੇ ਦੀ, ਵਨ ਟਾਈਮ ਸੈਟਲਮੈਂਟ, ਉਹ ਅਸੀਂ ਅੱਜ ਐਲਾਨ ਕਰਾ ਕੇ ਆਏ ਹਾਂ। ਕੋਆਪਰੇਟਿਵ ਦੇ ਤੇ ਲੈਂਡ ਮਾਰਗਸ ਬੈਂਕਾਂ 'ਚ ਵਨ ਟਾਈਮ ਸੈਟਲਮੈਂਟ ਸਕੀਮ ਨਹੀਂ ਸੀ, ਪ੍ਰਾਈਵੇਟ ਬੈਂਕਾਂ ਸਾਡੇ ਨਾਲ ਕਰਦੀਆਂ ਸੀ। ਉਹ ਅੱਜ ਇਹਨਾਂ ਨੇ ਐਲਾਨ ਕਰਤਾ ਵੀ ਅਸੀਂ ਨਬਾਰਡ ਨਾਲ ਮਿਲ ਕੇ ਅਸੀਂ ਆਹ 2 ਮਹੀਨੇ ਦੇ ਵਿੱਚ ਵਿੱਚ ਅਸੀਂ ਉਹਦੇ ਆਰਡਰ ਕਰ ਦਾਂਗੇ, ਵਨ ਟਾਈਮ ਸੈਟਲਮੈਂਟ ਹੋ ਸਕੂ। ਸੁਸਾਇਟੀਆਂ 'ਚ ਸਾਡੇ ਖਾਤੇ ਨਹੀਂ ਸੀ ਖੁੱਲ੍ਹਦੇ, ਸੁਸਾਇਟੀਆਂ 'ਚ ਖਾਤੇ ਖੁੱਲ੍ਹਣਗੇ। ਇੱਕ ਬੜਾ ਵੱਡਾ ਪ੍ਰੋਬਲਮ ਸੀਗਾ ਜਿਹੜਾ ਰੈਵੀਨਿਊ ਨਾਲ, ਜਿਹੜੀਆਂ ਜ਼ਮੀਨਾਂ ਆਪਣੀਆਂ ਤਕਸੀਮ ਨਹੀਂ ਹੁੰਦੀਆਂ, ਉਹਦੇ 'ਚ ਜਿਵੇਂ ਹੁਣ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਕੋਈ ਰੇਲਵੇ ਲੰਘ ਰਹੀ ਆ, ਕੋਈ ਹੋਰ ਆ, ਉਹ ਐਡੇ ਐਡੇ ਖਾਤੇ ਆ ਅਤੇ ਕਬਜ਼ਾ ਕਿਸੇ ਦਾ, ਜ਼ਮੀਨ ਕਿਸੇ ਕੋਲ ਆ, ਉੱਪਰ ਪੈਸੇ ਕੋਈ ਚੱਕ ਜਾਂਦਾ ਜਦ ਆ ਜਾਂਦਾ। ਬੜੀਆਂ ਲੜਾਈਆਂ ਸਾਡੀਆਂ ਪਿੰਡਾਂ 'ਚ ਹੁੰਦੀਆਂ ਨੇ। ਉਹ ਕੈਂਪ ਲਾ ਕੇ ਜਨਵਰੀ ਤੋਂ ਉਹ ਵੀ ਟਾਈਮ ਬਾਉਂਡ ਕੀਤਾ, ਜਨਵਰੀ ਤੋਂ ਅਪ੍ਰੈਲ ਤੱਕ ਅਸੀਂ ਕਿਹਾ ਵੀ ਜਿਹੜਾ ਕੋਈ ਤਹਿਸੀਲਦਾਰ ਵੱਧ ਕਰਦਾ ਉਹਨੂੰ ਅਵਾਰਡ ਦਿਓ, ਉਹਨੂੰ ਇਨਾਮ ਦਿਓ, ਦੂਜੇ ਦੀ ਖਿਚਾਈ ਕਰੋ। ਜਿਹੜਾ ਨਹੀਂ ਕਰਦਾ, ਕੈਂਪ ਲਾ ਕੇ ਪਿੰਡਾਂ 'ਚ ਤਹਿਸੀਲਦਾਰ ਪਟਵਾਰੀ ਜਾਣ, ਉੱਥੇ ਹੀ ਮੌਕੇ 'ਤੇ ਜਿਹਦਾ ਕੋਈ ਝਗੜਾ ਨਹੀਂ ਉਹਦਾ ਜਦੇ ਮੌਕੇ 'ਤੇ ਇੰਤਕਾਲ ਕਰਕੇ ਉਹਨੂੰ ਹੱਥ 'ਚ ਫੜਾਉਣ। ਅੱਜ ਜੇ ਅਸੀਂ ਫਰਦ ਕਈ ਪਿੰਡਾਂ 'ਚ ਕਢਾਉਣ ਜਾਂਦੇ ਹਾਂ ਤਾਂ ਸਾਰੇ ਪਿੰਡ ਦੀ ਫਰਦ ਨਿਕਲ ਆਉਂਦੀ ਆ, ਉਹ 'ਚ ਪਤਾ ਹੀ ਨਹੀਂ ਲੱਗਦਾ ਕਿੱਥੇ ਨਾਮ ਆ। ਇਹ ਗੱਲ ਕੀ ਹੈ? ਇੱਕ ਦੂਜੇ ਜਿਹੜੇ ਸਾਡੇ ਸ਼ਹੀਦ ਹੋਏ ਸੀ ਕਿਸਾਨ, ਵੱਡੀ ਗੱਲ ਇਹ ਵੀ ਆ, ਇਹ ਸਾਨੂੰ ਲਾਰੇ ਲੱਗੇ ਜਾਂਦੇ ਇਸ ਗੱਲ ਸਰਕਾਰਾਂ ਦੇ, ਕਿਉਂਕਿ ਸਾਡੇ ਜਿਹੜੇ 750 ਦੇ ਕਰੀਬ ਸ਼ਹੀਦ ਹੋਇਆ ਸੀ ਅੰਦੋਲਨ 'ਚ, ਉਹਨਾਂ ਨੂੰ ਨੌਕਰੀਆਂ ਤੇ ਮੁਆਵਜ਼ੇ ਨਹੀਂ ਸੀ ਮਿਲੇ ਪੂਰਿਆਂ ਨੂੰ। ਉਹ ਵੀ ਟਾਈਮ ਬਾਉਂਡ ਅੱਜ ਕਰਵਾ ਕੇ ਆਏ ਹਾਂ। 31 ਮਾਰਚ ਤੱਕ ਜਿੰਨੇ ਨੌਕਰੀਆਂ ਤੋਂ ਰਹਿ ਗਏ ਸੀ ਬੰਦੇ, ਉਹਨਾਂ ਨੂੰ, ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ, ਤੇ ਉਹਦੇ ਲਈ ਇੱਕ ਨੋਡਲ ਅਫਸਰ ਵੀ ਅਸੀਂ ਸੀਨੀਅਰ IAS, ਉਹ ਵੀ ਅਸੀਂ ਨੋਡਲ ਅਫਸਰ ਲਵਾ ਲਿਆ। ਜੇ ਕਿਸੇ ਦੀ ਕੋਈ ਫਾਈਲ ਕੰਪਲੀਟ ਨਹੀਂ ਹੋਈ ਤਾਂ ਉਹ ਨੋਡਲ ਅਫਸਰ ਫਾਈਲ ਸਾਨੂੰ ਦੱਸ ਕੇ ਕੰਪਲੀਟ ਕਰਵਾਊਗਾ।
ਠੀਕ ਹੈ, ਧੰਨਵਾਦ ਲਖੋਵਾਲ ਸਾਹਿਬ। ਤਾਂ ਹਰਿੰਦਰ ਸਿੰਘ ਲੱਖੋਵਾਲ, ਅੱਜ CM ਨਾਲ ਬੈਠਕ ਸੀ ਔਰ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਹੋਈ ਹੈ। ਖਾਸ ਤੌਰ ਦੇ ਉੱਤੇ ਅਵਾਰਾ ਪਸ਼ੂਆਂ ਦਾ ਜਿਹੜਾ ਮੁੱਦਾ ਸੀ, ਇਹਨਾਂ ਦੇ ਵੱਲੋਂ ਚੁੱਕਿਆ ਗਿਆ। ਲਗਾਤਾਰ ਲੰਬੇ ਸਮੇਂ ਤੋਂ ਇਹ ਅਵਾਰਾ ਪਸ਼ੂਆਂ ਦੇ ਮੁੱਦੇ ਨੂੰ ਲੈ ਕੇ ਸਰਕਾਰਾਂ ਦੇ ਤੱਕ ਆਵਾਜ਼ ਆਪਣੀ ਪਹੁੰਚਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਅੱਜ CM Bhagwant Mann ਉਹਨਾਂ ਨਾਲ ਵੀ ਜਦੋਂ ਗੱਲਬਾਤ ਹੋਈ ਤਾਂ ਉੱਥੇ ਵੀ ਇੱਕ ਵਾਰ ਫੇਰ ਤੋਂ ਇਹ ਮੁੱਦਾ ਚੁੱਕਿਆ ਗਿਆ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro Punjab TV.